ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸੰਧੂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੰਡੀ ਨਾਭੇ ਦੀ ਸ਼ੁਰੂ ਹੋ ਚੁੱਕੀ ਹੈ ਜੀ। ਤੇ ਅੱਜ ਹੈ ਜੀ 6, 7, 8, 9, ਮਤਲਬ ਤੀਜਾ ਦਿਨ ਹੈ। ਕਹਿਣ ਦੇ ਹਿਸਾਬ ਨਾਲ ਤਾਂ ਤੀਜਾ ਦਿਨ ਹੈ, ਪਰ ਮੰਡੀ ਦੀ ਸ਼ੁਰੂਆਤ ਹੁਣੇ ਹੀ ਹੋਈ ਹੈ ਜੀ ਇਸੇ ਦਿਨ। ਤੇ ਕੱਲ੍ਹ ਤੋਂ ਸ਼ਾਇਦ ਮੰਡੀ ਹੋਰ, ਅੱਜ ਸ਼ਾਮ ਤੋਂ ਤੇ ਘੋੜੇ ਘੋੜੀਆਂ ਆ ਰਹੀਆਂ ਨੇ। ਕੱਲ੍ਹ ਤੋਂ ਮੰਡੀ ਪੂਰੀ ਭਰਨ ਲੱਗ ਜੇਗੀ। ਤੇ ਕਾਰਨ ਇਹ ਹੈ ਵੀ ਪਹਿਲਾਂ ਮੀਂਹ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਮੌਸਮ ਖਰਾਬ ਸੀ। ਮੌਸਮ ਦੀ ਹੁਣ ਵਧੀਆ ਧੁੱਪ ਲੱਗਣ ਲੱਗੀ ਹੈ ਤੇ ਧੁੱਪ ਲੱਗਣ ਕਰਕੇ ਹੁਣ ਸਾਰੀ ਮਿੱਟੀ ਵੀ ਹੁਣ ਪੈ ਰਹੀ ਹੈ ਦੁਬਾਰ ਤੋਂ ਨਵੀਂ, ਤੇ ਤਿਆਰੀ ਫੁੱਲ ਚੱਲ ਰਹੀ ਹੈ ਜੀ। ਅੱਜ ਹੈ ਜੀ 9 ਤਰੀਕ। ਤੇ ਬਾਕੀ ਇੱਧਰਲੀ ਸਾਈਡ ਘੋੜੇ ਆ ਵੀ ਗਏ ਨੇ, ਸੇਲ ਵਾਲੀਆਂ ਘੋੜੀਆਂ। ਬਾਕੀ ਕੁਛ ਤਿਆਰੀਆਂ ਕਰੀ ਜਾਂਦੇ ਨੇ ਵੀਰ। ਮੰਡੀ ਕੱਲ੍ਹ ਨੂੰ ਫੁੱਲ ਭਰ ਜਾਣੀ ਹੈ ਮੇਰੇ ਖਿਆਲ ਦੇ ਵਿੱਚ। ਘੋੜੇ ਜਿਹੜੇ ਸਾਨੀ ਘੋੜੇ ਨੇ, ਉਹ ਕੱਲ੍ਹ ਨੂੰ ਆਉਣਗੇ। ਤੇ ਬਾਕੀ ਭਰਾਵੋ, ਜਦੋਂ ਮੰਡੀ ਫੁੱਲ ਭਰ ਗਈ ਤਾਂ ਮੰਡੀ ਦਾ ਰਾਊਂਡ ਵੀ ਲਾਵਾਂਗੇ, ਫੁੱਲ ਮੰਡੀ ਵਿਖਾਵਾਂਗੇ ਇੱਕ ਦਿਨ ਜਿੱਦਣ ਭਰ ਗਈ ਫੁੱਲ। ਤੇ ਬਣੇ ਰਹੋ ਸਾਡੇ ਨਾਲ, ਸਾਡੇ ਚੈਨਲ ਦੇ ਨਾਲ, ਅਪਡੇਟ ਪਾਵਾਂਗੇ। ਧੰਨਵਾਦ ਜੀ।